ਇਸ Punjabi ਨੌਜਵਾਨ ਨੇ ਜਿਹੜੀ ਮਿਸਾਲ ਕਾਇਮ ਕੀਤੀ ਹੈ, ਉਹ ਬਾਕਮਾਲ ਹੈ। ਸ਼ਬਦਾਂ ਦੇ ਵਿੱਚ ਉਹ ਬਿਆਨ ਨਹੀਂ ਕੀਤੀ ਜਾ ਸਕਦੀ ਸੀ, ਵੀਡੀਓ ਦੇ ਵਿੱਚ ਉਹ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਾਜੀ, ਨਵੇਂ ਨਵੇਂ ਕੰਮ ਤੁਸੀਂ ਕਰੀ ਜਾਂਦੇ, ਪਹਾੜਾਂ ਤੇ ਚੜ੍ਹੀ ਜਾਂਦੇ, ਕੋਈ ਹੁਣ ਪਹਾੜ ਰਹਿ ਗਿਆ New Zealand ਦਾ ਨਾਰਥ ਦਾ ਕਿ ਕੋਈ ਤੁਹਾਨੂੰ ਲੱਗਦਾ ਹੈ ਕਿ ਜਾਣਾ ਬਣਦਾ ਕਿਤੇ ਹੋਰ?
ਨਹੀਂ, ਇੱਕ ਰਹਿ ਗਿਆ ਬਾਈ ਜੀ, ਆਹ ਤੁਹਾਡੇ ਲਾਗੇ ਜਿਹੜਾ ਹੈਮਿਲਟਨ ਤੁਸੀਂ ਮੈਨੂੰ ਦੱਸਿਆ ਹੁਣੇ।
ਜੀ।
ਇੱਕ ਉਹ ਰਹਿ ਗਿਆ ਤੇ ਇੱਕ ਹਾਕਰੀ ਮਾਟਾ।
ਹਾਕਰੀ ਮਾਟਾ। ਜੀ।
ਇੱਕ ਉਹ ਰਹਿ ਗਿਆ ਵਾ ਤੇ ਇੱਕ ਫਕਤਾਨੀ ਲਾਗੇ ਮਾਊਂਟ ਹੈਗਾ ਇੱਕ, ਉਹ ਰਹਿ ਗਿਆ। ਬਾਕੀ ਟੌਪ 3 ਆਪਾਂ ਨਾਰਥ ਆਈਲੈਂਡ ਦੇ ਸਾਰੇ ਆਪਾਂ
ਕਰ ਚੁੱਕੇ ਹਾਂ। ਔਰ ਇਹਨਾਂ ਨੇ ਬੜੀ ਇੱਕ ਪਿਆਰੀ ਜਿਹੀ ਵੈਨ ਤਿਆਰ ਕੀਤੀ ਹੈ। ਹਰ ਟਾਈਮ ਇਹ ਜਿਹੜੀ ਵੈਨ ਹੈ ਗਲੈਨ ਸਿੰਘ ਉਹਨਾਂ ਦੇ ਨਾਲ ਹੁੰਦੀ ਹੈ। ਇਹ ਕੰਮ ਤਾਂ ਵੈਸੇ ਬਾਹਰਲੇ ਮਿਸਤਰੀ ਕਰਦੇ ਆ।
ਮਿਸਤਰੀ ਕਰਦੇ।
ਤੁਸੀਂ ਕਟਿੰਗ ਫਟਿੰਗ ਆਪ ਹੀ ਕਰਤੀ ਸਾਰੀ?
ਸਭ ਬਾਹਰੋਂ ਮੈਂ ਪੁੱਛਿਆ ਸੀ, 6 ਤੋਂ 8000 ਡਾਲਰ ਲੈਂਦੇ ਆ। ਸਭ ਵਿੱਚ ਸਭ ਕੁਝ A to Z ਕਰ, bed, toilet fix, water tank, everything. ਤੇ ਮੈਂ ਆਪੇ ਘਰੇ ਕੀਤਾ। ਤੇ ਸ਼ੌਂਕ ਸਾਰਿਆਂ ਦਾ ਆਪਣਾ ਆਪਣਾ ਹੁੰਦਾ ਵਾ।
ਜੀ।
ਤੇ ਸਾਰਿਆਂ ਦਾ ਇੱਕੋ ਹੀ ਸ਼ੌਂਕ ਹੋ ਜਾਏ ਤੇ ਫਿਰ ਸਾਰੇ ਇੱਕੋ ਜਿਹੇ ਨਾ ਹੋ ਜਾਣ।
ਜੀ।
ਇਸ ਕਰਕੇ ਮੇਰਾ ਇਹ ਸ਼ੌਂਕ ਆ ਘੁੰਮਣ ਫਿਰਨ ਦਾ, ਕਿਸੇ ਦਾ ਹੋਰ ਕੋਈ ਸ਼ੌਂਕ ਹੋਊਗਾ, ਕਿਸੇ ਦਾ ਬਿਜ਼ਨਸ ਵੱਡਾ ਕਰਨ ਦਾ ਸ਼ੌਂਕ ਹੋਊਗਾ। ਉਹ ਮੈਂ ਆਪਣੇ ਮਨ ਦੀ ਸੁਣੀ ਤੇ ਮੈਨੂੰ ਮਨ ਅੰਦਰੋਂ ਕਹਿੰਦਾ ਸੀ ਤੇਰਾ ਆਹ ਸ਼ੌਂਕ ਆ।
ਜੀ।
ਤੁਹਾਨੂੰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸ਼ੌਂਕ ਬੰਦਾ ਲੈ ਕੇ ਪੈਦਾ ਹੁੰਦਾ ਵਾ, ਸ਼ੌਂਕ ਬਾਅਦ ਚੋਂ ਨਹੀਂ ਪੈਦਾ ਹੁੰਦੇ। ਮੇਰੇ ਅੰਦਰ ਮੈਂ ਪਛਾਣ ਲਿਆ, ਟਾਈਮ ਜ਼ਿਆਦਾ ਮੈਂ ਵੇਸਟ ਨਹੀਂ ਕੀਤਾ।
ਕਿੰਨਾ ਟਾਈਮ ਭਾਜੀ ਲੱਗਿਆ ਵੈਨ ਨੂੰ ਰੈਡੀ ਕਰਨ ਨੂੰ?
ਵੈਨ ਨੂੰ ਮੈਂ ਕਿਹਾ ਵੀਕਐਂਡ ਤੇ ਕੰਮ ਕਰਦਾ ਹਾਂ ਮੈਂ ਤੇ।
ਉੱਦਾਂ ਰੂਟੀਨ 'ਚ ਨਹੀਂ?
ਰੂਟੀਨ 'ਚ ਨਹੀਂ, ਵੀਕਐਂਡ ਤੇ ਅੱਜ ਮੈਂ ਬੈੱਡ ਬਣਾ ਲਿਆ ਵੀਕਐਂਡ ਤੇ, ਅਗਲੇ ਵੀਕਐਂਡ ਤੇ ਮੈਂ ਟੈਂਕ ਸੈੱਟ ਇੰਸਟਾਲ ਕਰ ਲਏ, ਫਰੇਮ ਬਣਾ ਲਿਆ। ਮਤਲਬ ਕਿ ਮੈਨੂੰ 3-4 ਵੀਕ ਲੱਗੇ।
ਜੀ, ਪ੍ਰਮੋਸ਼ਨ ਵੀ ਨਾਲ ਦੀ ਨਾਲ ਕਰ ਰਹੇ। ਕਿਸੇ ਨੇ ਇੱਦਾਂ ਦੀ ਆਪਣੀ ਵੈਨ ਬਣਾਉਣੀ ਹੈ ਤਾਂ ਭਾਜੀ ਤੋਂ ਵੈਨ ਆਪਣੀ ਬਣਾ ਸਕਦਾ ਤੇ ਸਕਰੂ ਵੀ ਕੱਸ ਦਾਂਗੇ ਆਪਾਂ, ਬੈੱਡ ਵੀ ਲਗਾ ਦਾਂਗੇ, ਜੋ ਵੀ ਗਵਰਨਮੈਂਟ ਦੀ ਰਿਸਟ੍ਰਿਕਸ਼ਨ ਹੈ ਉਹ ਵੀ ਕਲੀਅਰ ਕਰਾਂਗੇ।
ਪੂਰਾ ਕਲੀਅਰ ਕਰਕੇ।
ਵੱਡੀ ਗੱਲ ਹੈ ਜੀ, ਮਾਂ ਨੂੰ ਕਿੰਨਾ ਪਿਆਰ ਕਰਦੇ ਹੋ?
ਮਾਂ ਨੂੰ ਸਾਰੇ ਹੀ ਪਿਆਰ ਕਰਦੇ, ਮਾਂ ਨੂੰ ਕੌਣ ਨਹੀਂ ਪਿਆਰ ਕਰਦਾ?
ਮੈਂ ਗਲੈਨ ਸਿੰਘ ਨੂੰ ਪੁੱਛ ਰਿਹਾ।
ਮਾਂ ਨੂੰ ਮੈਂ ਬਹੁਤ ਪਿਆਰ ਕਰਦਾ ਕਿਉਂਕਿ ਮੇਰੇ ਫਾਦਰ ਹੁਣ ਇਹਨੂੰ ਮਿਣ ਨਹੀਂ ਸਕਦੇ ਆਪਾਂ।
ਕਿੰਨਾ ਪਿਆਰ ਕਰਦੇ? ਸਟੂਡੀਓ ਦੇ ਵਿੱਚ ਸਾਡੇ ਬਹੁਤ ਖਾਸ ਮਹਿਮਾਨ ਗਲੈਨ ਸਿੰਘ। ਆਹ ਦੇਖੋ ਜੀ, ਗਲੈਨ ਸਿੰਘ ਜੀ। ਭਾਜੀ।
ਹਾਂਜੀ।
Welcome to Radio Sadeaala.
Thank you ਭਾਜੀ।
ਤੇ ਦੋਸਤੋ, ਮੈਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਇਸ Punjabi ਨੌਜਵਾਨ ਨੇ ਜਿਹੜੀ ਮਿਸਾਲ ਕਾਇਮ ਕੀਤੀ ਹੈ, ਉਹ ਬਾਕਮਾਲ ਹੈ। ਸ਼ਬਦਾਂ ਦੇ ਵਿੱਚ ਉਹ ਬਿਆਨ ਨਹੀਂ ਕੀਤੀ ਜਾ ਸਕਦੀ ਸੀ, ਵੀਡੀਓ ਦੇ ਵਿੱਚ ਉਹ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੇ ਗਲੈਨ ਸਿੰਘ ਇੱਕ ਬਹੁਤ ਪਿਆਰਾ ਜਿਹਾ podcast ਅੱਜ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਤੇ ਤੁਸੀਂ ਇਸ podcast ਨੂੰ ਕਾਈਂਡਲੀ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਪੂਰਾ podcast ਆਪਣੀ ਫੈਮਲੀਆਂ ਦੇ ਨਾਲ ਬਹਿ ਕੇ ਜ਼ਰੂਰ ਦੇਖਣਾ। ਤੇ ਇਹਨਾਂ ਨੇ ਜੀ ਪੰਜਾਬੀਆਂ ਨੂੰ ਵੈਸੇ ਕੁਰਤੇ ਪਜਾਮੇ, Punjabi ਜੁੱਤੀ, ਪੱਗਾਂ, ਹੋਰ ਵੀ ਪੰਜਾਬੀਆਂ ਦੇ ਬੜੇ ਬੜੇ ਵੱਡੇ ਵੱਡੇ ਪਿਆਰੇ ਪਿਆਰੇ ਸ਼ੌਂਕ ਨੇ, ਕਿਉਂਕਿ ਪੰਜਾਬੀਆਂ ਦੇ ਨਾਮ ਦੇ ਨਾਲ ਇੱਕ ਚੀਜ਼ ਜੁੜੀ ਹੈ, ਸ਼ੌਕੀਨ Punjabi. Punjabi ਸ਼ੌਕੀਨ ਹੁੰਦੇ ਨੇ, ਪੈਸੇ ਦੀ ਪਰਵਾਹ ਨਹੀਂ Punjabi ਕਦੀ ਕਰਦੇ। ਪਰ ਇਹਨਾਂ ਨੇ ਇੱਕ ਬੜੀ ਪਿਆਰੀ ਜਿਹੀ ਵੈਨ ਤਿਆਰ ਕੀਤੀ ਹੈ ਜੀ, ਭਾਜੀ, one life Live it.
One life, live it. ਇੱਕ ਜ਼ਿੰਦਗੀ ਮਿਲਣੀ, ਇੱਕੋ ਵਾਰੀ ਜੀਣੀ ਹੈ, ਬਾਅਦ ਚ ਕਿਸੇ ਨੇ ਨਹੀਂ ਆਉਣਾ।
ਕਿਆ ਬਾਤ ਹੈ। ਜੀ, ਔਰ ਗਲੈਨ ਸਿੰਘ ਜੀ ਦੀ ਇੱਕ ਬੜੀ ਖੂਬੀ ਹੈ, ਇਹ ਟਿਕਟੌਕ ਫੇਮਸ ਨੇ ਤੇ ਪਹਾੜਾਂ ਦੇ ਉੱਤੇ ਚੜ੍ਹਨਾ, ਹਾਈਕਿੰਗ ਕਰਨਾ, ਬਹੁਤ ਕੁਝ ਇਹਨਾਂ ਨੇ, ਔਰ ਇਹਨਾਂ ਨੇ ਬੜੀ ਇੱਕ ਪਿਆਰੀ ਜਿਹੀ ਵੈਨ ਤਿਆਰ ਕੀਤੀ ਹੈ।
ਮਤਲਬ
ਹਰ ਟਾਈਮ ਇਹ ਜਿਹੜੀ ਵੈਨ ਹੈ ਗਲੈਨ ਸਿੰਘ ਉਹਨਾਂ ਦੇ ਨਾਲ ਹੁੰਦੀ ਹੈ। ਤੁਹਾਨੂੰ ਵੈਨ ਦੇ ਵਿੱਚ ਸਾਰਾ ਦਿਖਾਵਾਂਗੇ ਇਹਨਾਂ ਨੇ ਕੀ ਕੀ ਇੰਸਟਾਲ ਕੀਤਾ, ਕੀ ਕੀ ਵੈਨ ਦੇ ਵਿੱਚ ਜਿਹੜਾ ਲਗਾਇਆ ਇਹਨਾਂ ਨੇ। ਆਪਾਂ ਟਰਾਈ ਕਰਦੇ ਹਾਂ ਦਿਖਾਉਣ ਦੀ। ਜੀ ਭਾਜੀ।
ਲਓ ਜੀ, ਫਿਰ ਜੇ ਤੁਸੀਂ ਆਪਣੀ van, camper van self contain ਬਣਾਉਣੀ ਹੈ, ਸੈਲਫ ਕੰਟੇਨ ਮੀਨਸ ਕਿ ਸਾਰਾ ਕੁਝ ਤੁਹਾਡਾ ਜੋ ਨੈਸੈਸਰੀ ਤੁਹਾਨੂੰ ਜ਼ਰੂਰਤ ਹੈ ਹਰ ਦਿਨ ਦੀ, ਉਹ ਵੈਨ ਦੇ ਵਿੱਚ ਹੋਣੀ ਚਾਹੀਦੀ ਹੈ।
ਜੀ।
ਜਾਂ ਤੁਸੀਂ ਕਿਤੇ ਰਾਤ ਫਸ ਜਾਓ ਜਾਂ ਰਹਿ ਪਓ, ਤੁਹਾਡੇ ਕੋਲ ਇੰਨਾ ਹੋਣਾ ਚਾਹੀਦਾ ਸਿਸਟਮ 3 ਦਿਨ ਵਾਸਤੇ, ਮੈਕਸਿਮਮ 3 ਦਿਨ ਵਾਸਤੇ ਹੋਣਾ ਚਾਹੀਦਾ।
ਜੀ ਜੀ,
ਸੋ ਪਹਿਲੀ ਰਿਕੁਆਇਰਮੈਂਟ ਹੈਗੀ ਆ water tank, fresh water tank.
Okay ਜੀ।
ਤੇ ਸੈਕਿੰਡ ਹੈਗੀ ਆ ਗ੍ਰੇ ਵਾਟਰ ਟੈਂਕ, ਜਿਹਦੇ 'ਚ ਗੰਦਾ ਪਾਣੀ ਆਣਾ, ਤੇ ਇੱਕ ਫਰੈਸ਼ ਜਿਹਦੇ 'ਚ ਪਾਣੀ ਤੁਸੀਂ ਪੀਣਾ ਵਾ।
ਜੀ।
ਆ ਮੇਰਾ 25 ਲੀਟਰ ਦਾ ਟੈਂਕ ਹੈ ਫਰੈਸ਼ ਵਾਟਰ ਦਾ, 25 ਲੀਟਰ ਦਾ ਹੀ ਗ੍ਰੇ ਵਾਟਰ ਦਾ। ਤੇ ਆਹ ਟੈਪ ਲੱਗੀ ਆ, ਆਹ ਸਿੰਕ ਆ, ਤੇ ਜਦੋਂ ਮੇਰਾ ਜੀ ਕਰਦਾ ਪਾਣੀ ਪੀਣ ਨੂੰ ਪੀ ਲਈਦਾ ਇਸ ਕੋਲ।
ਜੀ ਜੀ, ਕਿਆ ਬਾਤ ਹੈ ਜੀ, ਬਿਲਕੁਲ fresh water, clean water, clean water
ਤੋ ਬਿਲਕੁਲ fresh, clean water. ਤੇ ਆ ਜਿਹੜਾ ਪਰਦਾ ਲੱਗਾ ਵਾ, ਇਹ ਵੀ ਰਿਕੁਆਇਰਮੈਂਟ ਹੈ ਗਵਰਨਮੈਂਟ ਦੀ, ਕਿਉਂਕਿ ਸਨਲਾਈਟ ਸਿੱਧੀ ਨਹੀਂ ਜਾਣੀ ਚਾਹੀਦੀ ਤੁਹਾਡੇ ਟੈਂਕ ਨੂੰ, ਕਿਉਂਕਿ ਫਿਰ ਪਾਣੀ ਖਰਾਬ ਹੋ ਸਕਦਾ।
ਗਵਰਨਮੈਂਟ ਦੀ। ਓਕੇ, ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਆ ਵੈਂਟ ਪਾਈਪ ਆ ਗ੍ਰੇ ਵਾਟਰ ਦੀ, ਇਧਰੋਂ ਪਾਣੀ ਨਿਕਲ ਜਾਂਦਾ ਜੇ ਓਵਰਫਲੋ ਹੋ ਜਾਏ ਤੇ।
ਠੀਕ ਹੈ ਜੀ। ਆ ਦੇਖੋ ਦੋਸਤੋ, ਇੱਥੇ ਆਪਾਂ ਇਹਨੂੰ ਡਰੇਨ ਕਰ ਸਕਦੇ ਹਾਂ।
ਹਾਂਜੀ,
ਕਿਆ ਬਾਤ ਹੈ ਜੀ। ਇਹ ਵੀ ਭਾਜੀ ਜਿਹੜੀ ਡਰੇਨੇਜ ਹੈ, ਤੁਸੀਂ ਕਿਸੇ ਪੁਆਇੰਟ ਦੇ ਉੱਤੇ ਜਾ ਕੇ ਕਰਦੇ ਹੋਣੇ, ਆਪਾਂ ਰੋਡ ਦੇ ਉੱਤੇ ਪ੍ਰੋਪਰ?
ਨਾ ਨਾ, ਰੋਡ ਤੇ ਨਹੀਂ, ਕੈਂਪਿੰਗ ਸਾਈਟ ਤੇ।
ਬਿਲਕੁਲ ਸਾਈਡ ਤੇ,
ਉੱਥੇ ਹਰ ਇੱਕ ਫਰੀਡਮ ਕੈਂਪਿੰਗ ਸਾਈਟ ਜਿਹੜੀਆਂ ਹੁੰਦੀਆਂ ਨਾ, ਉਹਨਾਂ ਦੇ ਇੱਕ ਜਗ੍ਹਾ ਬਣਾਈ ਹੁੰਦੀ ਹੈ, ਜਿਹੜੇ ਟਾਇਲਟ ਹੁੰਦੇ ਆ ਉਹਨਾਂ ਨਾਲ ਹੀ ਇੱਕ ਜਗ੍ਹਾ ਬਣਾਈ ਹੁੰਦੀ ਹੈ ਜਿੱਥੇ ਤੁਸੀਂ ਆਪਣੀ ਸ਼ਿਟ ਜਾ ਕੇ ਤੁਸੀਂ ਉੱਥੇ ਡੰਪ ਕਰ ਸਕਦੇ ਹਾਂ।
ਜੀ, ਡੰਪ ਕਰ ਸਕਦੇ। ਭਾਜੀ ਸੋਵਾਂਗੇ ਕਿਵੇਂ ਅੰਦਰ? ਰਾਤ ਨੂੰ ਅਗਰ ਕੈਂਪਿੰਗ ਕਰਨੀ ਹੈ ਤਾਂ ਅੰਦਰ ਸੌਣ ਦਾ ਕੋਈ ਬੈੱਡ ਸ਼ੈੱਡ ਲਾਇਆ ਤੁਸੀਂ ਕਿ ਏਦਾਂ ਹੀ ਫਰਸ਼ ਤੇ ਸੋ ਜਾਂਦੇ ਤੁਸੀਂ?
ਲੈ ਨਾ ਨਾ, ਬੈੱਡ ਮੇਰਾ ਪੂਰਾ 5 ਸਟਾਰ ਹੋਟਲ ਹੈ
ਭਾਜੀ ਆਹ ਦਾ ਭਾਈ ਝੂਠ ਗੱਲ ਕਰਦੇ ਤੁਸੀਂ।
ਮੇਰਾ, 5 ਸਟਾਰ ਹੋਟਲ ਹੈ ਬਾਈ ਇਹ।
ਕਿਆ ਬਾਤ ਹੈ।
ਮੈਂ 6.5 ਫੁੱਟ ਦਾ ਬੈੱਡ ਹੈ ਮੇਰੇ।
ਓ
ਆਹ ਲਓ ਜੀ।
ਲੋ ਜੀ ਦੋਸਤੋ, ਗਲੈਨ ਸਿੰਘ ਉਹਨਾਂ ਨੇ ਜਿਹੜਾ ਬੈੱਡ ਵੀ ਅੰਦਰ ਲਾਤਾ, ਜਿੱਥੇ ਮਰਜ਼ੀ New Zealand ਦੇ ਵਿੱਚ ਇਹ ਚਲੇ ਜਾਣ ਬਾਈ ਰੋਡ, ਇਸ ਤੇ ਸੋ ਸਕਦੇ ਨੇ, ਬਹਿ ਸਕਦੇ ਨੇ, ਖਾ ਸਕਦੇ ਨੇ, ਪੀ ਸਕਦੇ ਨੇ।
ਹਾਂਜੀ, ਇਹ ਰਬਿਸ਼ ਬਿਨ, ਇਹ ਵੀ ਰਿਕੁਆਇਰਮੈਂਟ ਹੈ, 3 ਲੀਟਰ ਦਾ ਰਬਿਸ਼ ਬਿਨ ਹੋਣਾ ਚਾਹੀਦਾ ਤੁਹਾਡੀ ਵੈਨ 'ਚ ਜੇ ਕੈਂਪਰ ਵੈਨ ਬਣਾਉਣੀ ਹੈ।
ਆਹ ਭਾਜੀ ਓਕੇ। ਮੈਨੂੰ ਲੱਗਦਾ ਕਿ New Zealand ਦੀ ਪਹਿਲੀ ਛੋਟੀ ਕੈਂਪਰ ਵੈਨ ਹੋਣੀ, ਐਡੀ ਛੋਟੀ
ਨਹੀਂ ਨਹੀਂ, ਬਹੁਤ ਜਾਣੇ ਇਦਾਂ ਦੇ ਵੈਨਾਂ 'ਚ ਲੋਕ ਹੈਗੇ ਆ, ਛੋਟੀ ਵੈਨ 'ਚ।
ਛੋਟੀ ਵੈਨ ਜੀ।
ਹਾਂਜੀ,
ਪਰ ਕਹਿ ਸਕਦੇ ਹਾਂ ਕਿ ਪਹਿਲਾ Punjabi ਹੈ ਜਿਹਨੇ ਮਿਸਾਲ ਕਾਇਮ ਕੀਤੀ ਹੈ।
ਹੋ ਸਕਦਾ ਸ਼ਾਇਦ ਮੈਂ ਪਹਿਲਾਂ ਵਾਂ, ਪਰ ਹੁਣ ਬਹੁਤ ਲੋਕ ਆ ਰਹੇ ਆ, ਮੈਨੂੰ ਮੈਸੇਜ ਆਉਂਦੇ ਆ ਲੋਕੀ ਤਿਆਰ।
ਹਾਂ, ਪਰ ਸਟਾਰਟਿੰਗ ਤੁਸੀਂ ਕੀਤੀ ਜੀ।
ਸਟਾਰਟਿੰਗ ਕਹਿ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Radio Sadeaala, ਮੈਂ ਹਾਂ ਤੁਹਾਡਾ ਦੋਸਤ ਤੇ ਹੋਸਟ ਲਾਡੀ ਸਿੰਘ ਪਟਿਆਲਾ।
ਹੋਊਗਾ ਵਧੀਆ।
ਸਟੂਡੀਓ ਦੇ ਵਿੱਚ ਬਹੁਤ ਹੀ ਪਿਆਰੀ ਜਿਹੀ ਸ਼ਖਸੀਅਤ ਸਾਡੇ ਕੋਲ ਪਹੁੰਚੀ ਹੈ, ਗਲੈਨ ਸਿੰਘ। ਨਾਮ ਉਹਦਾ ਗੁਰਜੀਤ ਸਿੰਘ ਹੈ, ਬਟ ਕਹਿੰਦੇ ਨੇ ਕਿ ਤੁਹਾਨੂੰ ਇੱਥੇ ਮਾੜਾ ਮੋਟਾ ਜਿਹੜਾ ਨਾਮ ਹੈ ਬਾਹਰਲੀ ਕੰਟਰੀਆਂ 'ਚ ਗੋਰੇ ਨਹੀਂ ਲੈ ਸਕਦੇ ਤਾਂ ਚੇਂਜ ਕਰ ਲੈਣਾ ਚਾਹੀਦਾ।
ਹਾਂ ਹਾਂਜੀ,
ਕਰਦੇ ਵੀ ਨੇ ਸਾਡੇ ਭੈਣ ਭਰਾ, ਤੇ ਕੋਈ ਇਹਦੇ ਵਿੱਚ ਵੱਡੀ ਗੱਲ ਵੀ ਨਹੀਂ ਵੀ ਚੇਂਜ ਕਰ ਲਿਆ।
ਹਾਂਜੀ ਹਾਂਜੀ
ਆਪਣੇ ਪਰਿਵਾਰਾਂ ਨੂੰ, ਆਪਣੇ ਦੋਸਤ ਮਿੱਤਰਾਂ ਨੂੰ ਤਾਂ ਨਾਮ ਪਤਾ ਹੀ ਹੁੰਦਾ ਜਿਹੜਾ ਤੁਹਾਡਾ ਰੀਅਲ ਨੇਮ ਹੈ, ਜੋ ਪਾਸਪੋਰਟ ਤੇ ਹੈ।
ਹਾਂਜੀ। ਹਾਂਜੀ।
ਪਰ ਇੱਥੇ ਕਈ ਵਾਰੀ ਆਪਾਂ ਨੂੰ ਕਹਿੰਦੇ ਕਿ ਗੈਰੀ, ਹੈਰੀ, ਜੈਰੀ, ਕੁਛ ਆਪਾਂ ਨੂੰ ਨਾਮ ਆਪਣੇ।
ਉਹੀ ਨਾ, ਗਲੇਨ ਸਿੰਘ ਥੋੜਾ ਜਿਹਾ ਔਕਵਰਡ ਲੱਗਦਾ ਕਿਉਂਕਿ ਨਵਾਂ ਨਵਾਂ ਪੰਜਾਬੀਆਂ ਚ ਆਇਆ ਨਾ।
ਜੀ। ਤਾਂ ਭਾਜੀ ਪਹਿਲਾਂ ਸਭ ਤੋਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ Radio Sadeaala ਦੇ ਹੈਮਿਲਟਨ ਸਟੂਡੀਓ ਦੇ ਵਿੱਚ।
ਜੇ ਹੈਰੀ। ਹੂੰ। Thank you ਬਾਈ ਜੀ।
ਗਲੈਨ ਸਿੰਘ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ।
ਜੀ ਭਾਜੀ, ਨਵੇਂ ਨਵੇਂ ਕੰਮ ਤੁਸੀਂ ਕਰੀ ਜਾਂਦੇ, ਪਹਾੜਾਂ ਤੇ ਚੜ੍ਹੀ ਜਾਂਦੇ, ਕੋਈ ਹੁਣ ਪਹਾੜ ਰਹਿ ਗਿਆ New Zealand ਦਾ ਨਾਰਥ ਦਾ ਕਿ ਕੋਈ ਤੁਹਾਨੂੰ ਲੱਗਦਾ ਹੈ ਕਿ ਜਾਣਾ ਬਣਦਾ ਕਿਤੇ ਹੋਰ?
ਨਹੀਂ, ਇੱਕ ਰਹਿ ਗਿਆ ਬਾਈ ਜੀ, ਆ ਤੁਹਾਡੇ ਲਾਗੇ ਜਿਹੜਾ ਹੈਮਿਲਟਨ ਤੁਸੀਂ ਮੈਨੂੰ ਦੱਸਿਆ ਹੁਣੇ।
ਜੀ।
ਇੱਕ ਉਹ ਰਹਿ ਗਿਆ ਤੇ ਇੱਕ ਹਾਕਰੀ ਮਾਟਾ ਇੱਕ ਉਹ ਰਹਿ ਗਿਆ ਵਾ, ਤੇ ਇੱਕ ਫਕਤਾਨੀ ਲਾਗੇ ਮਾਊਂਟ ਹੈਗਾ ਇੱਕ, ਉਹ ਰਹਿ ਗਿਆ।
ਹਾਕਰੀ ਮਾਟਾ। ਜੀ।
ਬਾਕੀ ਟੌਪ 3 ਆਪਾਂ ਨਾਰਥ ਆਈਲੈਂਡ ਦੇ ਸਾਰੇ ਆਪਾਂ ਚੜ ਚੁੱਕੇ ਹਾਂ।
ਕਰ ਚੁੱਕੇ ਹਾਂ। ਭਾਜੀ ਹਾਕਰੀ ਮਾਟਾ ਬਹੁਤ ਟਫ ਹੈ। 1300 ਜਿਹੜੀਆਂ ਸਟੇਅਰ ਹੈ ਈਚ ਵੇ ਹੈ ਜੀ, ਉਹ ਐਂ ਹੀ ਬਣਿਆ ਪਿਆ, ਬਿਲਕੁਲ ਐਂ ਜਾਂਦਾ ਉਹ
ਨਹੀਂ, ਤਾਰਨਾਕੀ ਬਾਈ 2000 ਆ।
ਸਟੇਅਰਸ।
ਹਾਂ,
ਬੱਲੇ ਬੱਲੇ।
ਇਹ ਚੜ੍ਹਾਈ ਚੜੂਈ ਤਾਂ ਆਪਾਂ ਨੂੰ ਕੋਈ ਨਹੀਂ ਆਪਾਂ।
ਭਾਜੀ ਦੋਸਤੋ, ਗਲੈਨ ਸਿੰਘ ਉਹਨਾਂ ਨੇ ਇੱਕ ਵੈਨ ਤਿਆਰ ਕੀਤੀ ਹੈ। ਇਸ ਵੀਡੀਓ ਦੇ ਵਿੱਚੋਂ ਤੁਸੀਂ ਵੈਨ ਦੇਖ ਰਹੇ ਹੋ, ਪਿੱਛੇ ਦੋ ਇਹਨਾਂ ਨੇ ਟੈਂਕਰ ਲਗਾਏ ਹੈ, ਉੱਪਰ ਟੈਬ ਲਗਾਈ ਹੈ, ਸੌਣ ਵਾਲਾ ਬੈੱਡ ਬਣਾਇਆ। ਇਹਨਾਂ ਨੂੰ ਅਪਰੂਵਲ ਵੀ ਮਿਲੀ ਹੈ ਗਵਰਨਮੈਂਟ ਆਫ New Zealand ਤੋਂ ਕਿ ਇਹ ਤੁਸੀਂ ਕਰਟਨਸ ਲਗਾਏ ਆ, ਕਾਫੀ ਕੁਝ ਜੋ ਵੀ ਉਹਨਾਂ ਦੀ ਰਿਸਟ੍ਰਿਕਸ਼ਨ ਸੀਗੀਆਂ ਇਹਨਾਂ ਨੇ ਉਹ ਪੂਰੀਆਂ ਕਲੀਅਰ ਕੀਤੀਆਂ, ਤੇ ਤੁਸੀਂ ਇਸ ਸਾਡੇ podcast ਦੇ ਵਿੱਚ ਉਹ ਦੇਖੋਗੇ।
ਹਾਂਜੀ। ਹਾਂਜੀ। ਹੂੰ।
ਤੇ ਸ਼ੋਅ ਚੱਲ ਰਿਹਾ ਜੀ coffee with radio Sadeaala। Glenn Singh ਸਾਡੇ ਅੱਜ ਦੇ ਮਹਿਮਾਨ ਨੇ ਤੇ ਤੁਹਾਨੂੰ ਇਹਨਾਂ ਦੇ ਬਾਰੇ ਦੱਸਾਂਗੇ। ਇਹ ਬਹੁਤ ਉੱਚੇ ਉੱਚੇ ਪਹਾੜਾਂ ਤੇ ਇਕੱਲੇ ਹੀ ਚਲੇ ਜਾਂਦੇ ਨੇ, ਟਿਕਟੌਕ ਫੇਮਸ ਨੇ, ਆਪਣੀ ਵੀਡੀਓਜ਼ ਬਣਾਉਂਦੇ ਨੇ, ਸਾਰਾ ਕੁਝ ਉਹਦੇ 'ਚ ਕਰਦੇ ਨੇ। ਤੇ ਭਾਜੀ ਮਿਸਾਲ ਕਾਇਮ ਕਰੀ ਜਾਂਦੇ ਹੋ ਤੁਸੀਂ, ਪੰਜਾਬੀਆਂ ਨੂੰ ਕਿਹੜਾ ਮੈਸੇਜ ਦੇਣਾ ਚਾਹੋਗੇ ਕਿ ਪੰਜਾਬੀਆਂ ਦੇ ਸ਼ੌਂਕ ਤਾਂ ਅੱਵਲੇ ਨੇ, Punjabi ਹਮੇਸ਼ਾ ਆਪਣੇ ਸ਼ੌਂਕ ਦੇ ਨਾਲ ਜਾਣੇ ਜਾਂਦੇ ਨੇ।
ਅੱਛਾ।
ਹਰ ਇੱਕ Punjabi ਦੇ ਸ਼ੌਂਕ ਹੈ ਮੈਂ ਕੱਪੜੇ ਪਾਵਾਂ, ਆਪਣੇ ਆਪ ਨੂੰ ਵੈਲ ਮੇਨਟੇਨ ਰੱਖਾਂ, ਤੇ ਤੁਹਾਡਾ ਵੀ ਬੜਾ ਪਿਆਰਾ ਜਿਹਾ ਸ਼ੌਂਕ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਮੇਰੇ ਖਿਆਲ ਬਹੁਤ ਘੱਟ Punjabi ਨੇ ਐਵੇਂ ਦਾ ਸ਼ੌਂਕ ਰੱਖਣ ਵਾਲੇ।
ਹਾਂਜੀ, ਤੇ ਸ਼ੌਂਕ ਸਾਰਿਆਂ ਦਾ ਆਪਣਾ ਆਪਣਾ ਹੁੰਦਾ ਵਾ, ਤੇ ਸਾਰਿਆਂ ਦਾ ਇੱਕੋ ਹੀ ਸ਼ੌਂਕ ਹੋ ਜਾਏ ਤੇ ਫਿਰ ਸਾਰੇ ਇੱਕੋ ਜਿਹੇ ਨਾ ਹੋ ਜਾਣ।
ਜੀ ਜੀ ਜੀ।
ਇਸ ਕਰਕੇ ਮੇਰਾ ਇਹ ਸ਼ੌਂਕ ਆ ਘੁੰਮਣ ਫਿਰਨ ਦਾ, ਕਿਸੇ ਦਾ ਹੋਰ ਕੋਈ ਸ਼ੌਂਕ ਹੋਊਗਾ, ਕਿਸੇ ਦਾ ਬਿਜ਼ਨਸ ਵੱਡਾ ਕਰਨ ਦਾ ਸ਼ੌਂਕ ਹੋਊਗਾ, ਕਿਸੇ ਦਾ ਵੱਡੇ ਘਰ ਲੈਣਾ ਜਾਂ ਕਿਸੇ ਦਾ ਸਵਿਮਿੰਗ ਕਰਨਾ, ਕਿਸੇ ਦਾ ਕੁਝ ਹੋਰ।
ਜੀ।
ਮੇਰਾ ਇਹ ਸ਼ੌਂਕ ਆ ਤੇ ਮੈਂ ਇਹੋ ਹੀ ਚਾਹੁੰਦਾ ਆਪਣੇ ਵੀਰ ਭਰਾ ਭੈਣਾਂ ਨੂੰ ਉਹੀ ਕਹਿਣਾ ਚਾਹੁੰਦਾ ਕਿ ਜੋ ਵੀ ਤੁਹਾਡਾ ਸ਼ੌਂਕ ਹੈ, ਸ਼ੌਂਕ ਨਾ ਮਰਨ ਦਿਓ। ਉਹ ਜੇ ਆਪਾਂ ਸੋਚਦੇ ਨਾ ਕਿ ਆਪਾਂ ਕਈ ਵਾਰ ਇਕੱਲੇ ਬਹਿ ਕੇ ਸੋਚਦੇ ਹਾਂ ਅਸੀਂ ਜ਼ਿੰਦਗੀ ਤੇ ਕੀ ਕਰਨਾ ਹੈ, ਆਪਾਂ ਨੂੰ ਰੱਬ ਨੇ ਕਿਉਂ ਭੇਜਿਆ।
ਕੀ ਕਰਨਾ ਜੀ?
ਰੱਬ ਨੇ ਤੁਹਾਨੂੰ ਉਹੀ ਕਰਨ ਨੂੰ ਭੇਜਿਆ ਵਾ ਜੋ ਤੁਸੀਂ ਕਰਨਾ ਚਾਹੁੰਦੇ ਜੀ, ਜੋ ਤੁਹਾਡਾ ਸ਼ੌਂਕ ਹੈ ਨਾ, ਉਸੇ ਕਰਕੇ ਤੁਹਾਨੂੰ ਰੱਬ ਨੇ ਭੇਜਿਆ। ਇਹ ਸਿੰਪਲ ਆਪਣੇ ਮਨ 'ਚ ਪਾ ਲਿਓ।
ਕਿਸੇ ਬਜ਼ੁਰਗ ਨੇ ਵੀ ਭਾਜੀ ਇਹ ਗੱਲ ਕਹੀ ਹੈ ਕਿ ਤੁਹਾਡੇ ਅੰਦਰ ਰੱਬ ਨੇ ਜਿਹੜੀ ਚਿੱਪ ਲਾਈ ਹੈ ਨਾ, ਉਹ ਬਾਰ-ਬਾਰ ਵਰਕ ਕਰਦੀ ਹੈ, ਕੰਮ ਕਰਦੀ ਹੈ ਕਿ ਮਿੱਤਰਾ ਤੂੰ ਇਸ ਕੰਮ ਲਈ ਬਣਿਆ ਤੇ ਤੈਨੂੰ ਆਹ ਕੰਮ ਕਰਨਾ ਚਾਹੀਦਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਗਲੈਨ ਸਿੰਘ ਬਣਿਆ ਘੁੰਮਣ ਫਿਰਨ ਲਈ।
ਉਹ ਮੈਂ ਆਪਣੇ ਮਨ ਦੀ ਸੁਣੀ ਤੇ ਮੈਨੂੰ ਮਨ ਅੰਦਰੋਂ ਕਹਿੰਦਾ ਸੀ ਤੇਰਾ ਆਹ ਸ਼ੌਂਕ ਹੈ।
ਜੀ।
ਤੁਹਾਨੂੰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸ਼ੌਂਕ ਬੰਦਾ ਲੈ ਕੇ ਪੈਦਾ ਹੁੰਦਾ ਵਾ, ਸ਼ੌਂਕ ਬਾਅਦ ਚੋਂ ਨਹੀਂ ਪੈਦਾ ਹੁੰਦੇ। ਮੇਰੇ ਅੰਦਰ ਮੈਂ ਪਛਾਣ ਲਿਆ, ਟਾਈਮ ਜ਼ਿਆਦਾ ਮੈਂ ਵੇਸਟ ਨਹੀਂ ਕੀਤਾ ਤੇ ਮੈਂ ਆਪਣਾ ਟਾਈਮ ਪਛਾਣ ਲਿਆ ਆਪਣਾ ਸ਼ੌਂਕ, ਤੇ ਮੈਂ ਆਪਣਾ ਸ਼ੌਂਕ ਨਾਲ ਆਪਣੀ ਜ਼ਿੰਦਗੀ ਜੀ ਰਿਹਾ ਤੇ ਮੈਂ ਬਹੁਤ ਖੁਸ਼ ਹਾਂ।
ਜੀ। ਤਾਂ ਦੋਸਤੋ, ਮੇਰੇ ਵੀ ਬੜੇ ਵੱਡੇ ਭਾਗ ਹੈ ਕਿ ਇਸ Punjabi ਵੀਰ ਨਾਲ ਮੈਂ podcast ਕਰ ਰਿਹਾ। ਤੁਸੀਂ ਇਸ ਜਿਹੜਾ podcast ਹੈ ਇਹਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਪਰਿਵਾਰਾਂ ਦੇ ਵਿੱਚ ਬਹਿ ਕੇ ਜ਼ਰੂਰ podcast ਦੇਖਣਾ।
ਤੇ ਵੀਡੀਓ ਦੇ ਵਿੱਚ ਅਸੀਂ ਸਾਰਾ ਜਿਹੜਾ ਜ਼ਿਕਰ ਕੀਤਾ ਹੈ, ਭਾਜੀ ਉਹਨਾਂ ਨੇ ਆਪਣੀ ਵੈਨ ਜਿਹੜੀ ਹੈ ਉਹ ਕਿਵੇਂ ਆਪ ਮੇਡ ਕੀਤੀ, ਆਪ ਬਣਾਈ ਹੈ ਤੇ ਲੰਬੀ ਮਿਹਨਤ ਵੀ ਲੱਗੀ ਹੈ। ਇਹ ਕੰਮ ਤਾਂ ਵੈਸੇ ਬਾਹਰਲੇ ਮਿਸਤਰੀ ਕਰਦੇ ਆ ਤੇ ਤੁਸੀਂ ਕਟਿੰਗ ਫਟਿੰਗ ਆਪ ਹੀ ਕਰਤੀ ਸਾਰੀ?
ਮਿਸਤਰੀ ਸਭ ਬਾਹਰੋਂ ਮੈਂ ਪੁੱਛਿਆ ਸੀ, 6 ਤੋਂ 8000 ਡਾਲਰ ਲੈਂਦੇ ਆ ਸਭ ਵਿੱਚ, ਸਭ ਕੁਝ A to Z ਕਰ, bed, toilet, fix, water tank, everything, ਤੇ ਮੈਂ ਆਪੇ ਘਰੇ ਕੀਤਾ।
ਅੱਛਾ ਜੀ। ਜੀ। ਪਰ ਇਹ ਤਰਕੀਬ ਅੰਦਰ ਤਾਂ ਨਹੀਂ ਚੱਲਦੀ ਸੀ ਭਾਜੀ, ਕਟਿੰਗ ਕਰਨੀ, ਸਕਰੂ ਕਰਨਾ, ਇਹ ਔਖਾ ਹੋ ਜਾਂਦਾ, ਪੁੱਛਣਾ ਪੈਂਦਾ।
ਇਹ I think ਨਹੀਂ, ਇਹ ਮੈਨੂੰ ਲੱਗਦਾ I think natural talent ਹੈ ਮੇਰੇ 'ਚ।
ਅੱਛਾ, ਨੈਚੁਰਲ ਟੈਲੈਂਟ ਹੈ ਤੁਹਾਡਾ।
ਆਹੋ, ਲੱਕੜ ਲੁੱਕੜ ਦਾ ਕੰਮ ਮੇਰੇ ਕੋਲ ਪਹਿਲਾਂ ਮੇਰੀ ਸ਼ਾਪ ਵੀ ਹੁੰਦੀ ਸੀ ਮੋਬਾਈਲ।
ਜੇ ਕਿਸੇ ਨੇ ਕੋਈ ਗੱਡੀ ਤਿਆਰ ਕਰਨੀ ਕਰ ਦੋਗੇ?
ਮੈਂ ਕਿਹਾ ਸੀ ਇੱਕ ਵਾਰ ਵੀਡੀਓ 'ਚ, ਜੇ ਕਰਾਉਣੀ ਕਿਸੇ ਨੇ ਤੇ ਮੈਂ ਕਰ ਸਕਦਾ ਵਾਂ।
ਜੀ। ਜੇ ਕੋਈ Punjabi ਹੋਵੇ ਉਹਨੂੰ ਮਾੜਾ ਮੋਟਾ ਛੂਟ ਦਿਓਗੇ?
ਹਾਂ, ਥੋੜ੍ਹੀ ਛੂਟ, ਇੱਕ ਵਾਰ ਬਾਹਰੋਂ ਪ੍ਰਾਈਸ ਪਤਾ ਕਰ ਲੈ, ਉਹ ਤੋਂ ਅੱਧਾ ਲਊਂਗਾ ਮੈਂ।
ਜੀ। ਲਓ ਜੀ, ਪ੍ਰਮੋਸ਼ਨ ਵੀ ਨਾਲ ਦੀ ਨਾਲ ਕਰ ਰਹੇ। ਜੇ ਕਿਸੇ ਨੇ ਇੱਦਾਂ ਦੀ ਆਪਣੀ ਵੈਨ ਬਣਾਉਣੀ ਹੈ ਤਾਂ ਭਾਜੀ ਤੋਂ ਵੈਨ ਆਪਣੀ ਬਣਾ ਸਕਦਾ, ਤੇ ਸਕਰੂ ਵੀ ਕੱਸ ਦਾਂਗੇ ਆਪਾਂ, ਬੈੱਡ ਵੀ ਲਗਾ ਦਾਂਗੇ, ਜੋ ਵੀ ਗਵਰਨਮੈਂਟ ਦੀ ਰਿਸਟ੍ਰਿਕਸ਼ਨ ਹੈ ਉਹ ਵੀ ਕਲੀਅਰ ਕਰਾਂਗੇ।
ਹਾਂ, ਪੂਰਾ ਕਲੀਅਰ ਕਰਕੇ।
ਤੇ ਵੱਡੀ ਗੱਲ ਹੈ ਜੀ, ਭਾਜੀ ਨੇ ਇਹਦੇ ਵਿੱਚ ਟਾਇਲਟ ਵੀ ਲਗਾਈ ਹੋਈ ਹੈ।
ਹਾਂਜੀ, ਇਹ ਰਿਕੁਆਇਰਮੈਂਟਸ ਨੇ।
ਕੀ ਬਾਤ ਹੈ
ਆਹ ਤੁਹਾਡੇ ਜਰੀਏ, ਤੁਹਾਡਾ ਹੁਣ ਪਲੇਟਫਾਰਮ ਵੱਡਾ, ਮੈਂ ਤੁਹਾਨੂੰ ਸਾਰਿਆਂ ਨੂੰ ਪੰਜਾਬੀਆਂ ਨੂੰ ਦੱਸਦਾ ਕਿ ਜੇ ਕੈਂਪਰ ਵੈਨ ਤੁਸੀਂ ਬਣਾਉਣੀ ਆ ਤੇ ਕੈਂਪਰ ਵੈਨ ਵਾਸਤੇ ਸੈਲਫ ਕੰਟੇਨ ਕੈਂਪਰ ਵੈਨ, ਇੱਕ ਦੋ ਤਰ੍ਹਾਂ ਦੀ ਕੈਂਪਰ ਵੈਨ ਹੁੰਦੀ ਆ ਬਾਈ, ਇੱਕ ਨਾਨ ਸੈਲਫ, ਇੱਕ ਸੈਲਫ ਕੰਟੇਨ।
ਜੀ। ਜੀ। ਜੀ।
ਨਾਨ ਸੈਲਫ ਦਾ ਹੁੰਦਾ ਕਿ ਜਿਹਦੇ 'ਚ ਨਾ ਕੋਈ ਟਾਇਲਟ ਹੈ, ਕੁਛ ਨਹੀਂ, ਸਿਰਫ ਇੱਕ ਬੈੱਡ ਆ, ਪਰ ਉਹਦਾ ਨੁਕਸਾਨ ਇਹ ਹੈ ਕਿ ਤੁਸੀਂ ਰਾਤ ਕਿਤੇ ਫਰੀਡਮ ਕੈਂਪਿੰਗ 'ਚ ਨਹੀਂ ਰਹਿ ਸਕਦੇ।
ਜੀ।
ਫਰੀਡਮ ਮਤਲਬ ਕਿ ਬੀਚ ਦੇ ਕੰਢੇ ਤੇ ਜਿੱਥੇ ਫਰੀਡਮ ਕੈਂਪਿੰਗ ਬਣੀ ਆ, ਉੱਥੇ ਤੁਸੀਂ ਰਹਿ ਨਹੀਂ ਸਕਦੇ। ਜੇ ਤੁਸੀਂ ਉੱਥੇ ਰਾਤ ਰਹੇ, ਤੁਹਾਡੀ ਵੈਨ ਅਪਰੂਵਲ ਨਹੀਂ ਹੈਗੀ ਤੇ ਤੁਹਾਨੂੰ ਫਾਈਨ ਮਿਲਣਾ $400। ਪਰ ਜੇ ਤੁਹਾਡਾ ਅਪਰੂਵਲ ਹੈ, ਸੈਲਫ ਕੰਟੇਨ ਹੈ, ਤੇ ਤੁਹਾਨੂੰ ਕੋਈ ਫਾਈਨ ਨਹੀਂ ਮਿਲਣਾ, ਤੁਸੀਂ ਰਾਤ ਕਿਤੇ ਵੀ ਰਹਿ ਸਕਦੇ ਜੀ। ਤੇ ਉਹਦੇ ਵਾਸਤੇ ਪੰਜ ਰਿਕੁਆਇਰਮੈਂਟਸ ਨੇ main: fixed toilet, rubbish bin, sink, tap and grey water. Grey water ਕਹਿੰਦੇ ਆ ਗੰਦੇ ਪਾਣੀ ਵਾਲਾ ਟੈਂਕ, ਐਂਡ ਹਾਂਜੀ, ਐਂਡ ਫਰੈਸ਼ ਵਾਟਰ ਟੈਂਕ।
ਗੰਦੇ ਪਾਣੀ ਨੂੰ ਜਿਹੜਾ ਆਪਾਂ ਡਰੇਨ ਕਰਦੇ ਹਾਂ। ਜੀ।
ਇਹ ਚਾਰ ਪੰਜ ਰਿਕੁਆਇਰਮੈਂਟਸ ਨੇ ਤੁਹਾਡੀਆਂ ਹੋਣੀਆਂ ਚਾਹੀਦੀਆਂ ਪੂਰੀਆਂ।
ਅੱਛਾ ਜੀ।
ਤੇ ਉਹਦੇ ਵਿੱਚ ਕਈ ਡੀਪ ਹੋਰ ਵੀ ਹੈਗਾ, ਉਹ ਆਪੇ ਤੁਹਾਨੂੰ ਪਤਾ ਲੱਗਣਾ ਜੇ ਤੁਸੀਂ ਉਹ ਕੰਮ 'ਚ ਪਏ। ਤੇ ਉਹ ਜਦੋਂ ਇਹ ਚਾਰ ਪੰਜ ਚੀਜ਼ਾਂ ਤੁਹਾਡੀਆਂ ਪੂਰੀਆਂ ਵਾ, ਫਿਰ ਆਪਾਂ ਜਾਣਾ ਵਾ ਕਿਸੇ ਇੰਸਪੈਕਟਰ ਜਿਹੜੇ ਚੈੱਕ ਕਰਦੇ ਵੈਨ, RV mega ਹੈਗੇ ਤਰੰਗਾ 'ਚ, ਉਹ ਉਹਨਾਂ ਕੋਲ ਜਾ ਕੇ ਵੈਨ ਖੜਨੀ, ਉਹਨਾਂ ਤੁਹਾਡੀ ਵੈਨ ਚੈੱਕ ਕਰਨੀ।
ਜੀ। ਜੀ।
ਜੇ ਉਹਨਾਂ ਨੂੰ ਕੋਈ ਫਾਲਟ ਨਿਕਲਿਆ ਕਿ ਆਹ ਸਹੀ ਨਹੀਂ ਹੈ, ਉਹਨਾਂ ਤੁਹਾਨੂੰ ਫੇਲ ਕਰ ਦੇਣਾ।
ਜੀ।
ਉਹਦੀ ਫੀਸ ਹੈਗੀ ਆ $240।
240।
240।
ਜੀ।
ਜੇ ਪਾਸ ਹੋ ਗਈ, ਉਹ ਸਟਿੱਕਰ ਦੀ ਕੋਸਟ, ਜੇ ਪਾਸ ਹੋ ਗਈ ਵੈਨ ਤੇ 240, ਜੇ ਫੇਲ ਹੋ ਗਈ ਤੇ ਫਿਰ ਉਸੇ ਫੀਸ 'ਚ ਦੁਬਾਰਾ ਇੱਕ ਵਾਰ ਫੇਰ ਮੌਕਾ ਮਿਲਦਾ ਤੁਹਾਨੂੰ।
ਤੁਹਾਨੂੰ ਮਿਲਿਆ ਸੀ ਮੌਕਾ?
ਨਹੀਂ, ਮੈਂ ਪਹਿਲੇ 'ਚ ਹੀ ਹੋ ਗਿਆ,
ਲਓ ਜੀ, ਕਮਾਲ ਕਰਤੀ ਸਰਦਾਰ ਸਾਹਿਬ ਨੇ ਕਿ ਉਹ ਪਹਿਲੇ 'ਚ ਇਹਨਾਂ ਨੇ ਕਲੀਅਰ ਕਰਤਾ।
ਕਿਉਂਕਿ ਮੇਰਾ ਕੰਟੈਕਟ ਬਹੁਤ ਲੋਕਾਂ ਨਾਲ ਹੈਗਾ ਜਦੋਂ ਮੈਂ ਘੁੰਮਦਾ ਫਿਰਦਾ ਵਾਂ। ਇੱਕ ਪੇਜ ਹੈਗਾ ਫੇਸਬੁੱਕ ਤੇ, ਸੈਲਫ ਕੰਟੇਨ ਫੇਸਬੁੱਕ ਪੇਜ, ਉਹ 'ਚ ਸਾਰੇ ਉਹੀ ਆ ਜਿਹੜੇ ਟਰੈਵਲ ਕਰਦੇ ਆ ਮੁੰਡੇ ਮੁੰਡੇ ਕੁੜੀਆਂ, ਤੇ ਉਹ ਇੱਕ ਦੂਜੇ ਨਾਲ ਹੀ ਇਨਫੋਰਮੇਸ਼ਨ ਸ਼ੇਅਰ ਕਰਦੇ ਰਹਿੰਦੇ ਆ।
ਜੀ। ਜੀ।
ਜੇ ਮੈਨੂੰ ਕੁਝ ਪਤਾ ਨਹੀਂ ਲੱਗਦਾ, ਮੈਂ ਉਹ ਪੇਜ ਤੇ ਪਾ ਦਿੰਦਾ ਮੈਂ ਕੁਐਸਚਨ ਕਿ ਬਈ ਮੈਂ ਆਹ ਕਰਨ ਲੱਗਾ ਵਾਂ, ਤੁਸੀਂ ਦੱਸੋ ਇਹ ਸਹੀ ਹੈ ਗਲਤ ਹੈ। ਉਹ ਤੋਂ ਲੋਕੀ ਦੱਸ ਦਿੰਦੇ ਮੈਨੂੰ ਕਿ ਆਹ ਗਲਤ ਹੈ, ਸਹੀ ਆ।
ਦੱਸ ਦਿਓ ਜੀ।
ਤੇ ਮੈਂ ਪਹਿਲੇ ਸੱਟੇ 'ਚ ਹੀ ਆਪਾਂ ਕਰ ਲਏ।
ਕਰਤਾ। ਕਿੰਨਾ ਟਾਈਮ ਭਾਜੀ ਲੱਗਿਆ ਵੈਨ ਨੂੰ ਰੈਡੀ ਕਰਨ ਲਈ?
ਵੈਨ ਨੂੰ ਮੈਂ ਕਿਹਾ ਵੀਕਐਂਡ ਤੇ ਕੰਮ ਕਰਦਾ ਹਾਂ ਮੈਂ ਤੇ।
ਉਹਦਾ ਰੂਟੀਨ ਚ ਨਹੀਂ?
ਰੂਟੀਨ ਚ ਨਹੀਂ, ਵੀਕਐਂਡ ਤੇ ਅੱਜ ਮੈਂ ਬੈੱਡ ਬਣਾ ਲਿਆ ਵੀਕਐਂਡ ਤੇ, ਅਗਲੇ ਵੀਕਐਂਡ ਤੇ ਮੈਂ ਟੈਂਕ ਸੈਟ ਇੰਸਟਾਲ ਕਰ ਲਏ, ਫਰੇਮ ਬਣਾ ਲਿਆ। ਮਤਲਬ ਕਿ ਮੈਨੂੰ 3-4 ਵੀਕ ਲੱਗੇ।
ਜੀ। ਭਾਜੀ, ਮੈਂ ਇੱਥੇ ਗੱਲ ਹੋਰ ਕਹਿਣੀ ਚਾਹਾਂਗਾ, ਸ਼ਾਇਦ ਸਾਡੇ ਫੋਲੋਵਰ ਤੁਹਾਨੂੰ ਨਾ ਪਹਿਚਾਣਨ। ਗਲੈਨ ਸਿੰਘ ਨੂੰ ਤਾਂ ਜਾਣਦਾ ਹੈ, ਤੁਸੀਂ ਕੈਪ ਪਾਈ ਹੈ, ਉਦਾਂ ਤੁਸੀਂ ਰਿਬਨ ਜਿਹਾ ਬੰਨ੍ਹ ਕੇ ਰੱਖਦੇ।
ਉਦੋਂ ਜਦੋਂ ਮੇਰੇ ਵਾਲ ਲੰਮੇ ਹੁੰਦੇ ਨਾ ਬਈ, ਉਦੋਂ ਮੈਂ ਉਹ ਬੰਨ੍ਹਦਾ ਵਾਂ, ਕਿਉਂਕਿ ਮੈਂ ਪਹਾੜ ਪਹੂੜ ਚੜ੍ਹਦਾ, ਪਸੀਨਾ ਆਉਂਦਾ, ਮੱਥਾ ਸਹੀ। ਜਿੱਦਾਂ ਅੱਜ ਕੈਪ ਮੈਂ ਪਾਈ, ਮੇਰਾ ਅੱਜ ਹੇਅਰ ਸਟਾਈਲ ਆ ਵਾ।
ਅੱਛਾ।
ਅੱਜ ਇਦਾਂ ਵਾ ਤਾਂ ਮੈਂ ਆਹੋ, ਮੈਂ ਇਦਾਂ ਹੀ ਰੱਖਦਾ ਮੋਸਟਲੀ।
ਅਸਲੀ ਨਜ਼ਰ ਆਇਆ ਜੀ। ਅੱਛਾ ਜੀ।
ਕਿ ਤੁਸੀਂ ਮੈਨੂੰ ਵੇਖੋ ਕੈਪ 'ਚ।
ਇੱਕ ਮੁੰਡਾ ਕਬੱਡੀ 'ਚ ਵੀ ਰੈਂਬੋ, ਉਹਨੂੰ ਰੈਂਬੋ ਕਹਿੰਦੇ ਆ।
ਸੁਣਿਆ ਮੈਂ ਰੈਂਬੋ।
ਰੈਂਬੋ। ਰੈਂਬੋ ਰੈਂਬੋ ਆ ਕੇ ਕਹਿੰਦੇ।
ਆਹੋ।
ਉਹ ਕਹਿੰਦੇ ਜਦੋਂ ਰੈਂਬੋ ਆਂਦਾ ਨਾ, ਫਿਰ ਨੇਰੀ ਠਾਲ ਦਿੰਦਾ ਉਹ। ਬੜਾ ਤਗੜਾ ਜਾਫੀ ਆ ਉਹ।
ਹਾਂਜੀ ਹਾਂਜੀ ਮੈਂ ਵੇਖੀ ਵੀਡੀਓ ਦੀ ਮੈਂ ਰੈਂਬੋ।
ਜੱਫੇ ਵਧੀਆ ਲਾਂਦਾ ਰੈਂਬੋ। ਤੇ ਉਦਾਂ ਤੁਸੀਂ ਵੀ, ਮੈਂ ਉਹ ਲਾਲ ਪੱਟੀ ਬੰਨ੍ਹਦਾ।
ਲਾਲ ਪੱਟੀ।
ਤੁਸੀਂ ਥੋੜੀ ਜਿਹੀ ਚੌੜੀ ਰੰਗ ਬਰੰਗੀ ਜਿਹੀ ਬੰਨ੍ਹ ਕੇ ਰੱਖਦੇ ਹੋ।
ਉਹ ਫਿਰ ਥੋੜਾ ਸਪਿਰਚੁਅਲ ਚ ਵੀ ਆ ਜਾਂਦੀ ਆ ਤੇ ਥੋੜਾ ਜਿਹਾ ਨਾਲ ਮੇਰਾ ਸਿਰ ਤੇ ਪਸੀਨਾ ਪਸੂਨਾ ਵੀ ਪੂੰਝ ਦਿੰਦੇ ਆ। ਬਸ ਇਹੀ, ਹੋਰ ਇਹ ਚ ਕੋਈ ਇਹਦਾ ਜਾਦੂ ਮੰਤਰ ਨਹੀਂ ਹੈਗਾ ਜੀ।
ਜੀ। ਭਾਜੀ, ਮਾਂ ਨੂੰ ਕਿੰਨਾ ਪਿਆਰ ਕਰਦੇ ਹੋ?
ਮਾਂ ਨੂੰ ਸਾਰੇ ਆ ਪਿਆਰ ਕਰਦੇ, ਮਾਂ ਨੂੰ ਕੌਣ ਨਹੀਂ ਪਿਆਰ ਮਾਂ ਨੂੰ ਮੈਂ ਬਹੁਤ ਪਿਆਰ ਕਰਦਾ ਕਿਉਂਕਿ ਮੇਰੇ ਫਾਦਰ ਹੁਣ ਇਹਨੂੰ ਮਿਣ ਨਹੀਂ ਸਕਦੇ ਆਪਾਂ, ਪਰ ਜੋ ਵੀ ਅੱਜ ਹੈਗੇ ਆ ਆਪਾਂ ਮਾਂ ਦੇ ਕਰਕੇ ਹੀ ਆ।
ਮੈਂ ਗਲੈਨ ਸਿੰਘ ਨੂੰ ਪੁੱਛ ਰਿਹਾ। ਕਿੰਨਾ ਪਿਆਰ ਕਰਦੇ ਹੋ?
ਤੇ ਕਿਉਂਕਿ ਸਾਡੇ ਫਾਦਰ ਵੀ ਡੈਥ ਹੋ ਗਈ ਸੀ ਉਹਨਾਂ ਦੀ 1994 ਚ, ਮੈਂ ਉਦੋਂ 5 ਸਾਲਾਂ ਦਾ। ਤੇ ਉਹ ਤੋਂ ਬਾਅਦ ਮਾਂ ਨੇ ਪਾਲਿਆ ਤੇ ਮਾਂ ਨਾਲ ਪਿਆਰ ਸਾਰੇ ਹੀ ਕਰਦੇ ਆ। ਤੇ ਮਾਂ ਹੁਣ ਮੇਰੀ ਇੱਥੇ ਆਈ ਆ New Zealand ਤੇ ਵਧੀਆ ਉਹਨਾਂ ਨੂੰ ਮੈਂ ਖੜਦਾ ਹੁੰਦਾ ਆਪਣੇ ਵੈਨ 'ਚ।
ਤੇ ਮੰਮੀ ਪਰੌਂਠੇ ਪਰਾਂਠੇ ਸਵੇਰੇ ਬਣਾ ਕੇ ਭੇਜਦੇ ਆ?
ਨਹੀਂ ਨਹੀਂ, ਪਰੌਂਠੇ ਪਰੌਂਠੇ ਨਹੀਂ ਮੈਂ ਖਾਂਦਾ।
ਖਾਂਦੇ ਨਹੀਂ?
ਨਾ।
ਕਾਹਤੋਂ?
ਵੈਸੇ ਹੁਣ ਮੇਰਾ ਪਤਾ ਨਹੀਂ, ਹੁਣ ਮੈਨੂੰ ਹੁਣ ਲੋਕੀ ਕਹਿਣਗੇ, ਮੇਰਾ ਸਾਰੀ ਲਾਈਫ ਹੀ ਚੇਂਜ ਹੋ ਗਈ ਆ। ਮੇਰਾ ਸਟਰਕਚਰ ਹੀ ਉਦਾਂ ਦਾ ਵਾ ਤੇ ਰੋਟੀ ਸਾਡੇ ਘਰ ਮੈਂ ਹੀ ਬਣਾਉਂਦੇ ਨਹੀਂ ਆ, ਰੋਟੀ ਮੈਂ ਖਾਂਦਾ ਨਹੀਂ। ਮੇਰੀ ਡਾਈਟ ਹੀ ਨਾਲ ਮੈਂ ਡਾਈਟ ਦੱਸ ਦਿੰਦਾ।
ਦੱਸ ਦਿਓ।
ਸਵੇਰੇ ਤੜਕੇ ਜਿਮ ਚੱਲ ਜਾਂਦਾ ਮੈਂ 3:30।
3:30?
3:30, ਕਿਉਂਕਿ 5, ਐਵਰੀ ਡੇ 5 ਵਜੇ ਮੈਂ ਆਪਣੀ ਜੌਬ ਸ਼ੁਰੂ ਕਰਦਾ।
5 ਦਿਨ ਜਾਂਦੇ ਹੋ ਤੁਸੀਂ?
4 ਜਾਂ 5, 4 ਤੇ ਪੱਕਾ ਹੀ ਹੈ ਨਾ। ਤੇ 3:30 ਮੈਂ ਉੱਠ ਪੇ ਕੇ ਜਿਮ ਚੱਲ ਜਾਂਦਾ। ਜਿਮ ਮੈਂ 3:45 ਪਹੁੰਚ ਜਾਂਦਾ, ਘਰ ਦੇ ਲਾਗੇ ਹੀ ਆ। ਜਿਮ ਲਾ ਕੇ ਉੱਥੇ ਸ਼ਾਵਰ ਕਰਕੇ, ਮੇਰੀ ਵਾਈਫ ਵੀ ਨਾਲ ਹੀ ਜਾਂਦੀ ਹੈ, ਸ਼ਾਵਰ ਕਰਕੇ ਨਾਲ ਹੀ ਕੰਮ ਤੇ।
ਕੰਮ ਤੇ।
ਤੇ ਕੰਮ ਤੋਂ ਵਾਪਸ 6 ਵਜੇ ਰਾਤੀ ਘਰ ਆਉਂਦੇ ਆ। ਤੇ ਡਾਈਟ ਮੇਰੀ ਇਹ ਕਿ ਜਿਮ ਤੋਂ ਬਾਅਦ ਸਿੱਧਾ ਮੇਰਾ ਓਟਸ ਆ ਤੇ ਬਦਾਮ ਆ 100 ਗ੍ਰਾਮ, ਇੱਕ ਮੁੱਠ 100 ਗ੍ਰਾਮ ਬਣ ਜਾਂਦੇ ਆ, ਨਾਲ ਬਨਾਨਾ ਵਾ ਤੇ ਇੱਕ ਅਪ ਐਂਡ ਗੋ ਜਿਹੜੀ ਹੁੰਦੀ ਆ ਤੇ ਇੱਕ ਬਨਾਨਾ ਤੇ ਐਪਲ ਦਾ, ਇਹ ਮੇਰੀ ਬ੍ਰੇਕਫਾਸਟ ਆ। ਲੰਚ 'ਚ ਮੇਰਾ 200 ਗ੍ਰਾਮ ਚਿਕਨ ਹੁੰਦਾ ਵਾ।
Every day?
Every day with vegetables.
ਅੱਛਾ ਜੀ।
ਤੇ 3 ਕੁ ਵਜੇ ਮੈਂ, 3 ਜਾਂ 4 ਵਜੇ ਡਿਨਰ ਕਰ ਲੈਂਦਾ। ਮੈਂ ਤਿੰਨ ਵਾਰੀ ਖਾਂਦਾ ਦਿਨ 'ਚ, 3-4 ਵਜੇ ਮੇਰਾ ਡਿਨਰ ਹੋ ਜਾਂਦਾ ਵਾ। ਡਿਨਰ ਦੇ ਵਿੱਚ ਮੈਂ ਬ੍ਰੈਡ, ਬਰਾਊਨ ਬ੍ਰੈਡ ਵਿੱਚ ਪੀਨਟ ਬਟਰ ਵਿੱਚ ਸੈਲਡ ਤੇ ਚਾਰ ਅੰਡੇ, ਦੈਟਸ ਇਹ ਮੇਰਾ ਡਿਨਰ ਹੈ। 4 ਵਜੇ ਤੋਂ ਬਾਅਦ ਕੁਝ ਨਹੀਂ ਖਾਂਦਾ।
ਰਾਤ ਅਗਲੇ ਦਿਨ?
ਅਗਲੇ ਦਿਨ ਮੈਂ ਸਵੇਰੇ। ਜੇ ਭੁੱਖ ਲੱਗੇ ਤੇ ਅੰਡੇ, ਕੌਫੀ ਤੇ ਮੈਂ ਫਿਰ ਚਾਹ ਨਾਲ ਹੀ ਰੱਖੀ। ਕੌਫੀ ਮੈਂ ਕੌਫੀ ਮਤਲਬ ਕਿ ਕੌਫੀ ਇਹ ਨਹੀਂ ਹੈ ਕਿ ਨਸ਼ੇ ਵਾਲੀ, ਜਿਹਦੇ 'ਚ ਕੀ ਕਹਿੰਦੇ ਆ, ਕੈਫੀਨ ਹੁੰਦੀ ਹੈ, ਉਹ ਨਹੀਂ ਹੈ।
ਕੌਫੀ ਦਾ ਮਗ ਨਾਲ ਹੈ।
ਇਹ 'ਚ ਆਪਾਂ India ਵਾਲਾ ਜਿੱਦਾਂ ਜੀਰਾ, ਤੇ ਅਜਵਾਇਣ, ਸੁੰਢ ਤੇ ਲੌਂਗ, ਲਾਚੀਆਂ, ਉਹ ਮੈਂ ਪਾਊਡਰ ਜਿਹਾ ਬਣਾ ਕੇ ਰੱਖੇ ਘਰੇ ਰੱਖਿਆ ਵਾ।
ਜੀ।
ਉਹਨੂੰ ਮੈਂ ਪਾਣੀ 'ਚ ਉਬਾਲ ਕੇ ਤੇ ਨਾਲ ਹੀ ਕੰਮ ਤੇ ਲੈ ਜਾਂਦਾ। ਮੇਰੇ ਕੋਲ ਥਰਮਸ ਹੈਗੀ ਦਾ।
ਪਰ ਜਿਹੜੀ ਕੌਫੀ ਆਉਂਦੀ ਉਹ ਨਹੀਂ ਪਾਉਂਦੇ,
ਕੌਫੀ ਹਾਫ ਸਕੂਪ ਕੌਫੀ, 2 ਲੀਟਰ ਦੀ ਥਰਮਸ ਦੇ ਵਿੱਚ ਹਾਫ ਸਕੂਪ ਕੌਫੀ, ਜਸਟ ਕਾਲਾ ਜਿਹਾ ਕਰਨਾ ਪਾਣੀ, ਬਾਕੀ ਸਾਰਾ ਕੁਝ ਉਹੀ।
ਉਹ ਪੀਂਦੇ ਹੋ? ਅੱਛਾ, ਕਿਆ ਬਾਤ, ਹੈਲਥ ਕੌਨਸ਼ੀਅਸ, ਕਿਆ ਬਾਤ ਹੈ।
ਤੇ ਇਹੀ ਮੈਂ ਪੀਂਦਾ ਰਹਿੰਦਾ ਸਾਰਾ ਦਿਨ। ਹਾਂਜੀ। ਤੇ
ਕਾਫੀ ਟਾਈਮ ਤੋਂ ਇਹ ਤੁਹਾਡਾ ਸਿਸਟਮ ਖਾਣ ਪੀਣ ਦਾ ਚੱਲ ਰਿਹਾ ਜੀ?
ਇਹ 11 12 ਸਾਲ ਹੋ ਗਏ ਬਾਈ ਜੀ। ਮੇਰੀ ਮਾਤਾ ਵੀ ਸ਼੍ਰੀ ਆਏ ਆ ਹੁਣ, ਤੇ ਉਹ ਕਹਿੰਦੇ ਕਿ ਯਾਰ ਤੁਹਾਡੇ ਕੋਲ ਰੋਟੀ ਨਹੀਂ ਪੱਕਦੀ, ਸਫਾਈ ਰਹਿੰਦੀ। ਅਸੀਂ ਤੁਹਾਨੂੰ ਇਹ ਵੀ ਤੁਹਾਨੂੰ ਦੱਸਦਾ, ਸੈਟਰਡੇ ਨੂੰ ਓਵਨ ਸਾਡਾ ਬਲਦਾ ਵਾ ਬਸ।
ਮੈਨੂੰ ਲੱਗਦਾ ਕਿ ਤੁਹਾਡੀ ਰੀਲ ਜ਼ਿਆਦਾ ਚੱਲੂਗੀ ਜਿਹੜਾ ਤੁਸੀਂ ਆਪਣਾ ਡਾਈਟ ਪਲਾਨ ਦੱਸਤਾ ਨਾ, ਇਹ ਰੀਲ ਮੈਨੂੰ ਲੱਗਦਾ ਕਿ Punjabi ਨੇ ਜਿਵੇਂ ਤੁਹਾਨੂੰ Punjabi ਨੂੰ ਫੋਲੋ ਕਰਨਾ ਸ਼ੁਰੂ ਕੀਤਾ ਤੇ ਸ਼ਾਇਦ ਸਾਡੇ ਚੈਨਲ ਤੋਂ ਇਹ ਕਟਿੰਗ ਹੋ ਕੇ ਵੀ ਕੁਝ।
ਸਿਰਫ ਸੈਟਰਡੇ। ਹਾਂ ਹਾਂ ਹੂੰ ਹੂੰ ਨਹੀਂ ਨਹੀਂ, ਚਾਹੀਦੀ ਡਾਈਟ Punjabi ਨੂੰ ਖਾਣੀ ਚਾਹੀਦੀ ਆ। ਹੁਣ ਮੈਂ ਇੰਨਾ ਘੁੰਮਦਾ ਫਿਰਦਾ ਵਾਂ, ਮੇਰੇ ਜੇਬ 'ਚ ਬਦਾਮ ਹੁੰਦੇ ਹੀ ਹੁੰਦੇ ਆ।
ਪਰ Punjabi ਪਰੌਂਠੇ ਫਰਾਈਡ ਮਿੱਠਾ ਉਹਦਾ ਫਿਰ ਦੇਖੋ ਜ਼ਰੂਰੀ ਵੀ ਹੈ ਨਾ ਜੀ।
ਉਹ ਫਿਰ ਉਹ ਤੇ ਜ਼ਬਾਨ ਆਪਣੇ ਸਵਾਦ ਆ ਹੁਣ। ਤੇ ਹੋਰ ਹੁਣ ਸਾਡੇ ਘਰ ਸਿਰਫ ਸੈਟਰਡੇ ਨੂੰ ਓਵਨ ਔਨ ਹੁੰਦਾ ਉਹ ਚੁੱਲ੍ਹਾ, ਬਾਕੀ ਮੰਡੇ ਟੂ ਫਰਾਈਡੇ ਓਵਨ ਨਹੀਂ ਔਨ ਹੁੰਦਾ, ਕਿਉਂਕਿ ਅਸੀਂ ਡਾਈਟ, ਸੌਰੀ ਮੈਂ ਜ਼ਿਆਦਾ, ਮੇਰੀ ਵਾਈਫ ਸੈਟਰਡੇ ਨੂੰ 2 ਤੋਂ 3 ਕਿਲੋ ਚਿਕਨ ਅਸੀਂ ਇਕੱਠਾ ਬਣਾ ਲੈਂਦੇ ਆ।
ਜੀ ਜੀ। ਅੱਛਾ, ਸੈਟਰਡੇ ਨੂੰ ਬਣਾ ਲਓ,
ਸੈਟਰਡੇ ਨੂੰ ਉਹਨੂੰ ਅਸੀਂ ਛੋਟੇ ਛੋਟੇ ਬਾਕਸ ਦੇ ਵਿੱਚ ਰੱਖ ਕੇ ਫਰੀਜ਼ਰ 'ਚ ਰੱਖ ਦਈਦਾ।
ਠੀਕ ਹੈ
ਹਰ ਮੰਡੇ ਨੂੰ ਇੱਕ ਬਾਕਸ ਕੱਢ ਲਿਆ, ਲੈ ਕੇ ਕੰਮ ਤੇ, ਮੰਡੇ, ਟਿਊਜ਼ਡੇ, ਵੈਨਸਡੇ। ਕੁਛ ਨਹੀਂ ਹੁੰਦਾ, ਐਵੇਂ ਵਹਿਮ ਹੀ ਹੈ ਕਿ ਫਰੈਸ਼ ਨਹੀਂ ਖਾਂਦੇ, ਲੋਕੀ ਕਹਿਣਗੇ ਫਰੈਸ਼ ਫਰੈਸ਼ ਨਹੀਂ ਹੁੰਦਾ, ਇਦਾਂ ਕੋਈ ਜ਼ਿੰਦਗੀ ਹੈ? ਨਹੀਂ, ਇਹ ਤੁਸੀਂ ਵੱਡੇ ਵੱਡੇ ਸਾਇੰਟਿਸਟ ਨੂੰ ਪੁੱਛ ਲਓ, ਚਿਕਨ ਨੂੰ 6 ਮਹੀਨੇ ਰਹਿ ਜਾਂਦਾ ਵਾ ਫਰੋਜ਼ਨ 'ਚ।
ਜੀ।
ਤੇ ਹੁਣ ਤੁਹਾਡੇ ਸਾਹਮਣੇ ਜੋ ਮੈਂ ਖਾਣਾ, ਸਿਹਤ ਮਾੜੀ।
ਜੀ। ਗਲੈਨ ਸਿੰਘ ਦੇ ਕੀ ਸ਼ੌਂਕ ਨੇ ਜੀ?
ਸ਼ੌਂਕ ਮੇਰਾ ਕਿ ਕੁਦਰਤ ਤੇ ਇਕੱਲਿਆਂ ਰਹਿ ਕੇ ਸਿਰਫ ਸੋਚਣਾ, ਸਮਝਣਾ ਕਿ ਕੀ ਦੁਨੀਆ ਕਿੱਦਾਂ ਵਾ, ਕੀ ਕਰਨ ਆਏ ਆ, ਕੀ ਕਰ। ਤੁਹਾਨੂੰ ਜਦੋਂ ਮੈਂ ਦੱਸਿਆ ਕਰਨ ਉਹੀ ਮੈਂ ਆਇਆ, ਘੁੰਮਣਾ ਫਿਰਨਾ, ਮੈਨੂੰ ਲੱਗਦਾ ਇਸੇ ਕਰਕੇ ਮੈਂ ਆਇਆ।
ਜੀ
ਮੇਰਾ ਸ਼ੌਂਕ, ਜਿਹੜੇ ਸ਼ੌਂਕ ਪੁਗਾਉਣ ਆਇਆ ਮੈਂ, ਤੇ ਨਾਲ ਨਾਲ ਆਪਣੀ ਹੋਰ ਵੀ ਜ਼ਿੰਮੇਵਾਰੀਆਂ ਚੱਲਦੀਆਂ ਰਹਿੰਦੀਆਂ।
ਜੀ। ਗਲੈਨ ਸਿੰਘ ਨੂੰ ਮਾੜਾ ਕੀ ਲੱਗਦਾ?
ਮਾੜਾ ਮੈਨੂੰ ਕਿਤੇ ਬਹਿ ਕੇ, ਜਿੱਦਾਂ ਪਾਰਟੀ ਗਰਾਜ 'ਚ ਬਹਿ ਕੇ ਸ਼ਰਾਬ ਪੀ ਲਈ, ਲੋਕਾਂ ਨੇ ਪਬਲਿਕ 'ਚ ਜਾ ਕੇ ਟਾਈਮ ਵੇਸਟ ਕੀਤਾ, ਇਹ ਮੈਨੂੰ ਟਾਈਮ ਵੇਸਟ ਲੱਗਦਾ। ਇਦਾਂ ਮੈਨੂੰ ਚੰਗਾ ਨਹੀਂ ਲੱਗਦਾ ਕਿ ਮੈਂ ਤਦੇ ਜਾਂਦਾ ਨਹੀਂ ਕਿਤੇ। ਮੈਨੂੰ ਮੈਂ
ਪਰ ਭਾਜੀ ਉਹ ਵੀ ਸ਼ੌਂਕ ਹੈ, ਉਹ ਕਹਿੰਦੇ ਸਾਨੂੰ ਚੰਗਾ ਲੱਗਦਾ।
ਜਿਨ੍ਹਾਂ ਦਾ ਸ਼ੌਂਕ ਨਹੀਂ, ਉਹ ਇਹ ਥੋੜ੍ਹਾ ਮੈਂ ਕਹਿੰਦਾ ਕਿ ਲੋਕੀ ਨਾ ਕਰਨ, ਲੋਕੀ ਜਿਹੜੇ ਕਰਦੇ ਆ ਬਹੁਤ ਵਧੀਆ, ਉਹਨਾਂ ਦਾ ਹੀ ਸ਼ੌਂਕ ਆ।
ਹਾਂਜੀ ਹਾਂਜੀ। ਪਰ ਗਲੈਨ ਸਿੰਘ ਨੂੰ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਨਹੀਂ, ਮੈਂ ਉਦਾਂ ਦਾ ਟਾਈਪ ਦਾ ਬੰਦਾ ਨਹੀਂ ਹੈਗਾ ਮੈਂ।
ਤੁਹਾਨੂੰ ਕੋਈ ਆਫਰ ਇਨਵਾਈਟ ਕਰਦਾ ਕਿ ਸ਼ਾਮੀ ਬਹਿਣਾ ਮਿਲਣਾ?
ਬਹੁਤ ਭਾਜੀ, ਮੈਂ ਤਾਂ ਮਾਫੀ ਮੰਗਦਾ ਤੁਹਾਡੇ podcast ਦੇ ਜ਼ਰੀਏ। ਮੈਨੂੰ ਬਹੁਤ ਮੈਸੇਜ ਆਉਂਦੇ, ਵੀਰ ਭਰਾ ਮੈਨੂੰ ਕਹਿੰਦੇ ਬਾਈ ਜੀ ਆਇਓ ਸਾਡੇ ਘਰੇ, ਜਾਂ ਆਇਓ ਇੱਥੇ ਬਹਿੰਦੇ ਆ, ਮਿਲਿਓ, ਆਪਣਾ ਫੋਨ ਨੰਬਰ ਦਿਓ, ਮੈਂ ਗੱਲ ਕਰਨੀ ਆ। ਮੈਂ ਨਹੀਂ ਕਰ ਸਕਦਾ ਬਾਈ ਜੀ, ਮੈਂ ਇਦਾਂ ਦਾ ਬੰਦਾ ਨਹੀਂ ਹੈਗਾ ਕਿ ਜੇ ਕਿਤੇ ਪਾਰਟੀ ਜਾ ਕੇ ਸ਼ਰਾਬ ਪੀਵਾਂ ਜਾਂ ਮੈਂ ਆਪਣੇ 'ਚ ਬਹੁਤ ਮਜ਼ਾ, ਬਹੁਤ ਖੁਸ਼ ਹਾਂ।
ਜੀ। ਖੁਸ਼ ਹੋ, ਇੰਜੋਏ ਕਰ ਰਹੇ ਹੋ।
ਹਾਂ, ਇੰਜੋਏ। ਪਰ ਇਹਨਾਂ ਕੋਈ ਇਹ ਨਹੀਂ ਕਿ ਮੈਂ ਬਹੁਤ ਵੱਡਾ ਬਣ ਗਿਆ ਕਿ ਇਸ ਕਰਕੇ ਮੈਂ ਕਿਸੇ ਨੂੰ ਇਗਨੋਰ ਕਰਨ ਦਿਆਂ।
ਜੀ।
ਸਿਰਫ ਮੈਂ ਤੁਹਾਡੇ ਜੋਗਾ ਨਹੀਂ ਹੈਗਾ ਮੈਂ, ਤੁਸੀਂ ਬਹੁਤ ਵੱਡੇ ਜੇ, ਮੈਂ ਨਾ
ਤਾਂ ਦੋਸਤੋ, ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ, ਗਲੈਨ ਸਿੰਘ ਸਾਡੇ ਨਾਲ ਨੇ, ਵੈਸੇ ਨਾਮ ਗੁਰਜੀਤ ਸਿੰਘ ਹੈ। 2010 ਦੇ ਵਿੱਚ ਮਾਝੇ ਦੀ ਸਰਜ਼ਮੀਨ ਤੋਂ New Zealand ਦੇ ਵਿੱਚ ਆਏ ਤੇ 5 ਸਾਲ ਦੇ ਬਾਅਦ, 4-5 ਸਾਲ ਦੇ ਬਾਅਦ ਇਹਨਾਂ ਨੇ ਜਿਹੜਾ ਆਪਣਾ ਪਹਾੜਾਂ ਤੇ ਚੜ੍ਹਨਾ, ਪਹਾੜਾਂ ਦੀ ਖੋਜ ਕਰਨੀ, ਬਹੁਤ ਇੰਸਟਾਗ੍ਰਾਮ ਤੇ, ਟਿਕਟੌਕ ਤੇ, YouTube ਦੇ ਉੱਤੇ ਵੀ ਆਪਣੀਆਂ ਵੀਡੀਓ ਅਪਲੋਡ ਕਰਦੇ ਰਹਿੰਦੇ ਨੇ। ਤੁਸੀਂ ਉੱਥੇ ਜਾ ਕੇ ਵੀ ਇਹਨਾਂ ਦੀ ਵੀਡੀਓਜ਼ ਦੇਖ ਸਕਦੇ ਹੋ। ਇਸ podcast ਦੇ ਵਿੱਚ ਵੀ ਅਸੀਂ ਇਹਨਾਂ ਦੀ ਜਿਹੜੀ ਵੈਨ ਇਹਨਾਂ ਨੇ ਖੁਦ ਮੇਡ ਕੀਤੀ ਹੈ, ਬਣਾਈ ਹੈ, ਉਹ ਸਾਰੀ ਡਿਟੇਲ, ਪੂਰੀ ਵੀਡੀਓ ਵੀ ਅਸੀਂ ਪਾ ਰਹੇ ਹਾਂ। ਗਲੈਨ ਸਿੰਘ ਦੀ ਪੂਰੀ ਡਿਟੇਲ ਤੁਹਾਨੂੰ ਦੇ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਵੱਧ ਤੋਂ ਵੱਧ ਪਿਆਰ ਕਰਨਾ। ਗਲੈਨ ਸਿੰਘ ਜੀ, ਰਵਾਨਗੀ ਵੱਲ ਨੂੰ ਜਾ ਰਹੇ ਹਾਂ। ਦੋ ਦੋਸਤ ਐਸੇ ਕਿਹੜੇ ਹੈ ਜਿਹੜੇ ਗਲੈਨ ਸਿੰਘ ਦੇ ਦਿਲ ਦੇ ਬਹੁਤ ਕਰੀਬ ਹੈ?
ਦੋ।
ਕਦੇ ਮਨ ਵੀ ਭਰ ਜਾਂਦਾ ਹੈ, ਉਹਨਾਂ ਨੂੰ ਐਸੀਆਂ ਗੱਲਾਂ ਵੀ ਕਰ ਸਕਦੇ ਆ ਕਿ ਜਿਹੜੀਆਂ ਕਰਨੀਆਂ ਬਣਦੀਆਂ ਵੀ ਯਾਰਾਂ ਦੋਸਤਾਂ ਨਾਲ।
ਦੋਸਤ ਮੇਰਾ ਇੱਕੋ ਹੀ ਹੈ ਬਾਈ, ਉਹ India ਹੀ ਆ।
India.
New Zealand 'ਚ ਆਪਣਾ ਕੋਈ ਦੋਸਤ ਨਹੀਂ, ਕੋਈ ਰਿਸ਼ਤੇਦਾਰ ਨਹੀਂ ਆ, ਇਕੱਲੇ ਹੀ ਆਪਾਂ। ਤੇ India ਇੱਕੋ ਦੋਸਤ ਆ। ਤੇ ਉਹ Punjabi ਬਾਈ।
Punjabi ਹੈ, ਗੈਰ Punjabi ਹੈ? Punjabi ਹੈ।
ਅਮਨ ਸਰਕਾਰੀਆ।
ਅਮਨ ਸਰਕਾਰੀਆ। ਕਿੱਥੇ ਦਾ ਜੀ ਉਹ?
ਉਹ ਖਾਸ ਅੰਮ੍ਰਿਤਸਰ ਹੀ, ਪਿੰਡ ਲਾਗੇ ਮੱਧਮਪੁਰ ਆ, ਮੈਨੂੰ ਹੁਣ ਚੇਤਾ ਨਹੀਂ, ਪਰ ਉਹ amritsar ਰਹਿੰਦਾ।
ਪਰ ਜ਼ਿਲ੍ਹਾ amritsar ਸਾਹਿਬ।
ਜ਼ਿਲ੍ਹਾ amritsar.
ਜੀ।
ਹਾਂਜੀ, ਤੇ ਅਮਨ ਸਰਕਾਰੀਆ ਪੁਲਿਸ 'ਚ ਆ ਉਹ।
ਗੱਲ ਹੁੰਦੀ ਰਹਿੰਦੀ ਹੈ?
ਗੱਲ ਹੁੰਦੀ ਆ, ਹੁਣ ਅੱਜ ਮੈਸੇਜ ਆ ਜਾਂਦਾ ਵਾ, ਪਰ ਥੋੜ੍ਹੀ ਜਿਹੀ ਨਾਰਾਜ਼ਗੀ ਚੱਲਣ ਦੀ।
ਨਾਰਾਜ਼ਗੀ ਤਾਂ ਗਲੈਨ ਸਿੰਘ ਕਦੀ ਕਿਸੇ ਨਾਲ ਕਰਦੇ ਨਹੀਂ, ਫਿਰ ਯਾਰ ਨਾਲ ਹਾਂਜੀ।
ਨਹੀਂ, ਮੇਰੀ ਨਾਰਾਜ਼ਗੀ ਨਹੀਂ ਹੈਗੀ। ਉਹ ਵੀ ਨਾਰਾਜ਼ ਨਹੀਂ ਆ। ਨਾਰਾਜ਼ਗੀ ਇਹ ਹੈ ਕਿ ਜਦੋਂ ਬੰਦਾ ਤੁਹਾਨੂੰ ਦੀਂਹਦਾ ਹੋਵੇ ਕਿ ਬੰਦਾ ਗਲਤ ਰਾਹ ਜਾਣ ਡਿਆ ਤੇ ਤੁਸੀਂ ਰੋਕੋ, ਉਦੋਂ ਉਹ ਸੁਣੇ ਨਾ, ਤੇ ਜਦੋਂ ਰਿਜ਼ਲਟ ਉਹਦਾ ਮਾੜਾ ਆ ਗਿਆ ਤੇ ਉਹ ਤੋਂ ਬਾਅਦ ਕਹਿਣਾ, "ਯਾਰ, ਤੇਰੇ ਵਰਗਾ ਯਾਰ ਨਹੀਂ, ਮੈਨੂੰ ਸਾਰੇ ਛੱਡ ਗਏ।"
ਜੀ।
ਤੇ ਫਿਰ ਆਪ ਨੂੰ ਤਾਂ ਗੁੱਸਾ ਹੁੰਦਾ ਹੈ ਕਿ ਯਾਰ, ਜਦੋਂ ਤੈਨੂੰ ਅਸੀਂ ਕਿਹਾ ਸੀ। ਇਸ ਕਰਕੇ ਉਹ ਮੇਰਾ ਫਰੈਂਡ ਆ, ਅਜੇ ਵੀ ਉਹਨੂੰ ਮੈਂ ਕਹਿੰਦਾ, ਤੂੰ ਮੇਰਾ ਫਰੈਂਡ ਹੈ, ਤੈਨੂੰ ਮੈਂ ਅਜੇ ਵੀ ਯਾਦ ਕਰਦਾ ਵਾਂ, ਪਰ ਥੋੜ੍ਹਾ ਲੇਟ ਹੋ ਗਿਆ ਕੰਮ।
ਲੇਟ ਹੋ ਗਿਆ। ਹਾਂ। ਚਲੋ ਕੋਈ ਨਹੀਂ ਜੀ, ਬਹੁਤ ਬਹੁਤ
ਜੇ ਤੈਨੂੰ ਰੱਬ ਮੋੜ ਕੇ ਲਿਆਵੇ ਹੁਣ ਵਾਪਸ ਸਹੀ ਜ਼ਿੰਦਗੀ 'ਚ।
ਕੋਈ ਉਹਨੂੰ ਸੰਦੇਸ਼, ਅਪੀਲ, ਮੈਸੇਜ?
ਅਪੀਲ ਕੀ, ਜੋ ਤੈਨੂੰ ਮੈਂ ਕਿਹਾ ਉਹ।
ਪੱਪੀਆਂ ਜੱਫੀਆਂ।
ਨਹੀਂ, ਮੈਂ ਲਵ you ਨਾ। ਬਸ ਇਹ ਕਿ ਬਸ ਹੁਣ ਥੋੜ੍ਹਾ ਜਿਹਾ ਧਿਆਨ ਨਾਲ ਰਹੇ, ਜੇ ਤੂੰ ਮੋੜਾ ਪੈ ਜੇ ਤੇ ਵਧੀਆ ਗੱਲ ਆ।
ਜੀ।
ਤੇ ਬਸ ਠੀਕ ਹੈ ਜੀ।
ਭਾਜੀ, ਵੰਸ ਅਗੇਨ ਤੁਹਾਡਾ ਬਹੁਤ thanks, ਤੁਸੀਂ ਟਾਈਮ ਵੀ ਦਿੱਤਾ ਤੇ I think 1.5 ਘੰਟੇ ਦਾ ਡਰਾਈਵ ਕਰਕੇ ਤੁਸੀਂ ਕੈਟੀਕੈਟੀ ਤੋਂ ਹੈਮਿਲਟਨ ਸਾਡੇ ਸਟੂਡੀਓ 'ਚ ਪਹੁੰਚੇ ਤੇ ਹੁਣ ਤੁਹਾਨੂੰ 1.5-2 ਘੰਟੇ ਫਿਰ ਲੱਗ ਜਾਣੇ ਆ।
ਹਾਂਜੀ।
ਤੇ ਇੱਕ ਵਾਰ ਫਿਰ ਸਾਡੀ ਜਿਹੜੀ ਵੀ ਇੰਟਾਇਰ ਟੀਮ ਕ੍ਰਾਈਸਟਚਰਚ, auckland, ਹੈਮਿਲਟਨ, ਜਿੱਥੇ ਵੀ ਸਾਡੇ ਟੀਮ ਦੇ ਬਸ਼ਿੰਦੇ ਸੇਵਾ ਕਰਦੇ ਨੇ New Zealand ਭਰ ਦੇ ਵਿੱਚ ਜਾਂ ਪਾਕਿਸਤਾਨ, Punjab ਦੇ ਵਿੱਚ, ਸਾਡੀ ਸਾਰੀ ਟੀਮ ਵੱਲੋਂ ਤੁਹਾਨੂੰ ਬਹੁਤ ਪਿਆਰ, ਬਹੁਤ ਸਤਿਕਾਰ ਜੀ।
thank you ਬਾਈ। ਨਹੀਂ, ਤੁਹਾਡਾ ਵੀ ਸ਼ੁਕਰੀਆ ਬਾਈ, ਤੁਸੀਂ ਐਡੇ ਵੱਡੇ ਪਲੇਟਫਾਰਮ ਤੇ ਮੈਨੂੰ ਇੱਥੇ ਲਿਆਂਦਾ ਤੇ ਮੈਨੂੰ ਆਪਣੀਆਂ ਗੱਲਾਂ ਰੱਖਣ ਦਾ ਮੌਕਾ ਮਿਲਿਆ। ਪਰ ਅਜੇ ਵੀ ਮੈਂ ਦੱਸ ਨਹੀਂ ਸਕਿਆ ਜੋ ਦੱਸਣਾ ਚਾਹੁੰਦਾ, ਟਾਈਮ ਬੜੀ ਛੇਤੀ ਭੱਜਿਆ ਜਾਂਦਾ।
ਜੀ ਭਾਜੀ, ਲਾਸਟ ਮੈਸੇਜ ਪੰਜਾਬੀਆਂ ਨੂੰ।
ਲਾਸਟ ਮੈਸੇਜ ਇਹ ਕਿ ਸੈਲਫ ਅਵੇਅਰਨੈਸ, ਤੁਸੀਂ ਆਪਣੇ ਆਪ ਇਸ ਵੀਡੀਓ ਦਾ?
ਵੀਡੀਓ ਦਾ ਲਾਸਟ ਮੈਸੇਜ। ਵੀਡੀਓ ਦਾ ਲਾਸਟ ਮੈਸੇਜ।
ਉਹ ਲਾਸਟ ਮੈਸੇਜ ਹੀ ਹੈ। ਮੈਂ ਉਹੀ ਦੱਸਣਾ ਚਾਹੁੰਦਾ ਪੰਜਾਬੀਆਂ ਨੂੰ ਕਿ ਆਪਣੇ ਆਪ ਬਾਰੇ ਜਾਣ ਲਓ, ਤੁਹਾਡਾ ਸ਼ੌਂਕ ਕੀ ਆ। ਜਦੋਂ ਤੁਸੀਂ ਆਪਣੇ ਆਪ ਨੂੰ ਜਾਣ ਲਓਗੇ ਨਾ, ਤੁਹਾਡੀ ਹਰ ਲਾਈਫ 'ਚ ਲਏ ਹੋਏ ਡਿਸੀਜਨ ਸਹੀ ਬਹਿਣਗੇ। ਜਦੋਂ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਤੁਹਾਡੇ ਸ਼ੌਂਕ ਕੀ ਆ, ਤੁਹਾਡਾ ਸੁਭਾਅ ਕੀ ਆ, ਤੁਹਾਡਾ ਖਾਣ ਪੀਣ ਪਸੰਦ ਕੀ ਆ ਤੁਹਾਨੂੰ, ਤੇ ਤੁਹਾਨੂੰ ਫਿਰ ਸਭ ਕੁਝ ਪਤਾ ਲੱਗ ਜਾਣਾ। ਫਿਰ ਤੁਸੀਂ ਆਪਣੀ ਲਾਈਫ ਪਾਰਟਨਰ ਵੀ ਆਪਣੇ ਮੁਤਾਬਕ ਲੱਭੋਗੇ, ਜਿੱਦਾਂ ਦਾ ਮੈਂ ਆ, ਤੇ ਫਿਰ ਸਭ ਕੁਝ ਸਹੀ ਹੋ ਜਾਣਾ। ਸਿਰਫ ਸੈਲਫ ਅਵੇਅਰਨੈਸ ਆਉਣੀ ਜ਼ਰੂਰੀ ਆ। ਇਹ ਕਿਤਾਬਾਂ ਵੀ ਪੜ੍ਹ ਸਕਦੇ ਜੇ, ਕਿਤਾਬਾਂ ਪੜ੍ਹਨ ਨਾਲ ਬਹੁਤ ਫਾਇਦਾ ਹੁੰਦਾ ਵਾ। ਕਿਤਾਬਾਂ ਪੜ੍ਹਨ ਨਾਲ ਨੌਲੇਜ ਮਿਲ ਜਾਂਦੀ, ਲਫ਼ਜ਼ ਮਿਲ ਜਾਂਦੇ ਬੋਲਣ ਦੇ।
ਨੌਲੇਜ ਵੱਧਦੀ।
ਤੇ ਮੈਂ ਜਦੋਂ ਭਰਿਆ ਪਿਆ ਹੁਣ ਤੇ ਮੈਨੂੰ ਟਾਈਮ ਹੀ ਨਹੀਂ ਮਿਲਿਆ ਬੋਲਣ ਦਾ।
ਠੀਕ ਹੈ ਭਾਜੀ, thank you.
Thank you by.